ਘਰ ਬਣਾਉਣ ਵਾਲਿਆਂ ਦੇ ਲਈ ਇੱਕ ਵੱਡੀ ਖਬਰ, ਹੁਣ ਤੁਹਾਡੇ ਲਈ ਮੁਸ਼ਕਲਾਂ ਆ ਚੁੱਕੀਆਂ ਨੇ। ਇਸ ਖਬਰ ਨੂੰ ਜ਼ਰਾ ਧਿਆਨ ਨਾਲ ਸੁਣਿਓ, ਕਿਉਂਕਿ ਹੁਣ ਜਦੋਂ ਤੁਸੀਂ ਘਰ ਬਣਾਉਣੇ ਨੇ ਤਾਂ ਇੱਟਾਂ ਦੀ ਵਰਤੋਂ ਤਾਂ ਪੈਂਦੀ ਹੈ, ਪਰ ਹੁਣ ਹੁਣ ਘਰ ਬਣਾਉਣੇ ਤੁਹਾਡੇ ਲਈ ਮੁਸ਼ਕਲ ਹੋ ਸਕਦੇ ਨੇ। ਇੱਟਾਂ ਦੇ ਭੱਠਿਆਂ ਤੇ ਇੱਟਾਂ ਦਾ ਜਿਹੜਾ ਕੰਮ ਚੱਲਦਾ ਹੈ, ਉਸ ਦੇ ਉੱਤੇ ਹੁਣ ਪਹਿਲਾਂ ਚਾਰ ਮਹੀਨੇ ਬਰਸਾਤ ਦੇ ਮੌਸਮ ਕਰਕੇ ਚਾਰ ਮਹੀਨੇ ਪੂਰਨ ਤੌਰ ਤੇ ਕੰਮ ਬੰਦ ਰਹਿੰਦਾ ਹੈ, ਉਸ ਤੋਂ ਬਾਅਦ ਫਿਰ ਤੋਂ ਇਸ ਨੂੰ ਚਾਲੂ ਕੀਤਾ ਜਾਂਦਾ ਹੈ। ਪਰ ਹੁਣ ਇਹ ਚਾਰ ਮਹੀਨੇ ਕੰਮ ਬੰਦ ਹੋਣ ਤੋਂ ਬਾਅਦ ਜਿੱਥੇ ਕੰਮ ਹੁੰਦਾ ਹੈ, ਪਰ ਹੁਣ ਇਹ ਸੱਤ ਮਹੀਨੇ ਕੰਮ ਬੰਦ ਰਹਿਣ ਵਾਲਾ ਹੈ। ਜਦੋਂ ਚਾਰ ਮਹੀਨੇ ਕੰਮ ਬੰਦ ਹੁੰਦਾ ਹੈ ਤੇ ਇੱਟਾਂ ਦੇ ਰੇਟ ਵੱਧ ਜਾਂਦੇ ਨੇ, ਤਾਂ ਪਰ ਹੁਣ ਇਹ ਤਾਂ ਸੱਤ ਮਹੀਨੇ ਯਾਨੀ ਕਿ ਦਸੰਬਰ ਤੱਕ ਇਹ ਇੱਟਾਂ ਦੇ ਭੱਠੇ ਬੰਦ ਰਹਿਣਗੇ ਤੇ ਉਸ ਤੋਂ ਬਾਅਦ ਇੱਕਦਮ ਜਨਵਰੀ ਦੇ ਮਹੀਨੇ ਦੇ ਵਿੱਚ ਇਹ ਫਿਰ ਤੋਂ ਚਾਲੂ ਹੋਣਗੇ ਤੇ ਮੁਕੰਮਲ ਕੰਮ ਸ਼ੁਰੂ ਹੋਵੇਗਾ, ਤਾਂ ਰੇਟਾਂ ਦੇ ਵਿੱਚ ਵਾਧਾ ਹੋਵੇਗਾ ਤੇ ਆਮ ਲੋਕ, ਗਰੀਬ ਪਰਿਵਾਰਾਂ ਲਈ ਘਰ ਬਣਾਉਣੇ ਮੁਸ਼ਕਲ ਭਰੇ ਹੋ ਸਕਦੇ ਨੇ, ਯਾਨੀ ਕਿ ਤੁਹਾਨੂੰ ਦਿੱਕਤ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਸਕਦਾ ਹੈ, ਘਰ ਬਣਾਉਣੇ ਤੁਹਾਡੇ ਲਈ ਔਖੇ ਹੋ ਸਕਦੇ ਨੇ। ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਦੱਸ ਦਈਏ ਕਿ ਹੁਣ ਇੱਟਾਂ ਦੇ ਭੱਠੇ ਦੇ ਜਿਹੜੇ ਐਸੋਸੀਏਸ਼ਨ ਕਹਿ ਸਕਦੇ ਹਾਂ ਜਾਂ ਪੂਰੇ ਇੱਟਾਂ ਦੇ ਭੱਠੇ ਵਾਲੇ ਨੇ, ਉਹਨਾਂ ਨੇ ਫੈਸਲਾ ਲੈ ਲਿਆ। ਉਹਨਾਂ ਨੇ ਕਿਹਾ ਕਿ ਇੱਕ ਮੀਟਿੰਗ ਹੋਵੇਗੀ, ਉਸ ਤੋਂ ਬਾਅਦ ਹੋਰ ਜਲਦ ਵੱਡਾ ਫੈਸਲਾ ਆ ਸਕਦਾ ਹੈ, ਇਸ ਤੇ ਪੂਰਨ ਸਥਿਤੀ ਜਿਹੜੀ ਸਪਸ਼ਟ ਕੀਤੀ ਜਾ ਸਕਦੀ ਹੈ। ਪਰ ਫਿਲਹਾਲ ਦੱਸ ਦਈਏ ਕਿ ਇਹ ਜਿਹੜੇ ਇੱਟਾਂ ਦੇ ਭੱਠੇ ਸੀ ਚਾਰ ਮਹੀਨੇ ਬੰਦ ਰਹਿੰਦੇ ਸੀਗੇ, ਪਰ ਹੁਣ ਸੱਤ ਮਹੀਨੇ ਬੰਦ ਰਹਿਣ ਵਾਲੇ ਨੇ। ਸੱਤ ਮਹੀਨੇ ਯਾਨੀ ਕਿ ਦਸੰਬਰ ਤੱਕ ਇਹ ਇੱਟਾਂ ਦੇ ਭੱਠੇ ਬੰਦ ਰਹਿਣਗੇ, ਉਸ ਤੋਂ ਬਾਅਦ ਫਿਰ ਇਹ ਕੰਮਕਾਜ ਸ਼ੁਰੂ ਹੋਵੇਗਾ ਤੇ ਨਾਲ ਦੀ ਨਾਲ ਹੁਣ ਇਸ ਤੋਂ ਬਾਅਦ ਇਹ ਸਾਰੀਆਂ ਚੀਜ਼ਾਂ ਦੇਖਣ ਨੂੰ ਮਿਲਣਗੀਆਂ। ਵੱਡੀ ਤੇ ਅਹਿਮ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਤੇ ਦੱਸ ਦਈਏ ਕਿ ਜਿਸ ਤਰੀਕੇ ਦੇ ਨਾਲ ਇਹ ਜਿਹੜੇ ਇੱਟਾਂ ਦੇ ਭੱਠੇ ਸੀਗੇ, ਇਹ ਚਾਰ ਮਹੀਨੇ ਬੰਦ ਹੁੰਦੇ ਤਾਂ ਕੰਮਕਾਜ ਸ਼ੁਰੂ ਹੁੰਦਾ ਸੀ, ਲੋਕਾਂ ਨੂੰ ਹੁਣ ਘਰ ਬਣਾਉਣਾ ਮੁਸ਼ਕਲ ਹੋ ਸਕਦਾ ਹੈ ਕਿਉਂਕਿ ਸੱਤ ਮਹੀਨੇ ਭੱਠੇ ਬੰਦ ਰਹਿਣਗੇ, ਇੱਕਦਮ ਹੀ ਰੇਟਾਂ ਦੇ ਵਿੱਚ ਵਾਧਾ ਹੋਵੇਗਾ, ਤਾਂ ਗਰੀਬ ਪਰਿਵਾਰਾਂ ਦੇ ਲੋਕ ਜਿਹੜੇ ਘਰ ਬਣਾਉਂਦੇ ਨੇ ਉਹਨਾਂ ਨੂੰ ਮੁਸ਼ਕਲ ਆਵੇਗੀ, ਉਹਨਾਂ ਨੂੰ ਦਿੱਕਤ ਪਰੇਸ਼ਾਨੀ ਦਾ ਸਾਹਮਣਾ ਕਰਨਾ ਪਵੇਗਾ ਤੇ ਤੁਹਾਡੀਆਂ ਮੁਸੀਬਤਾਂ ਵੱਧ ਸਕਦੀਆਂ ਨੇ। ਤਾਂ ਐਸੋਸੀਏਸ਼ਨ ਦਾ ਕਹਿਣਾ ਹੈ ਕਿ ਅਸੀਂ ਗੱਲਬਾਤ ਕਰਾਂਗੇ, ਮੀਟਿੰਗ ਹੋਵੇਗੀ, ਉਸ ਤੋਂ ਬਾਅਦ ਸਾਰੀ ਸਥਿਤੀ ਨੂੰ ਸਪਸ਼ਟ ਕੀਤਾ ਜਾਵੇਗਾ, ਹੋਰ ਫੈਸਲੇ ਹੋ ਸਕਦੇ ਨੇ, ਸਾਰੀਆਂ ਚੀਜ਼ਾਂ ਸਾਹਮਣੇ ਆਉਣਗੀਆਂ। ਫਿਲਹਾਲ ਗਰੀਬ ਪਰਿਵਾਰ ਜਿਹੜੇ ਨੇ, ਆਮ ਪਰਿਵਾਰ ਨੇ, ਉਹਨਾਂ ਦੇ ਲਈ ਘਰ ਬਣਾਉਣੇ ਮੁਸ਼ਕਲ ਹੋ ਸਕਦੇ ਨੇ ਕਿਉਂਕਿ ਰੇਟਾਂ ਦੇ ਵਿੱਚ ਇਜ਼ਾਫਾ ਹੋਣ ਤੋਂ ਬਾਅਦ ਇੱਟਾਂ ਜਿਹੜੀਆਂ ਮਹਿੰਗੀਆਂ ਹੋ ਜਾਂਦੀਆਂ ਨੇ, ਤਾਂ ਗਰੀਬ ਪਰਿਵਾਰ ਘਰ ਬਣਾਉਣ ਬਾਰੇ ਸੌ ਵਾਰ ਸੋਚਦਾ ਹੈ ਕਿ ਆਖਰ ਇਹ ਮਹਿੰਗਾਈ ਦੇ ਸਮੇਂ ਦੇ ਵਿੱਚ ਕਿਵੇਂ ਘਰ ਬਣਾਇਆ ਜਾਵੇ। ਤਾਂ ਸੱਤ ਮਹੀਨੇ ਭੱਠੇ ਬੰਦ ਰਹਿਣ ਤੋਂ ਬਾਅਦ ਜਿਹੜੇ ਜਨਵਰੀ ਮਹੀਨੇ ਦੇ ਵਿੱਚ ਭੱਠੇ ਦੇ ਸ਼ੁਰੂਆਤ ਹੋਵੇਗੀ ਕੰਮਕਾਜ, ਤਾਂ ਉਸ ਤੋਂ ਬਾਅਦ ਰੇਟਾਂ 'ਚ ਵਾਧਾ ਹੋਣਾ ਤਾਂ ਆਮ ਗੱਲ ਹੈ ਔਰ ਉਸ ਤੋਂ ਬਾਅਦ ਹੁਣ ਲੋਕਾਂ ਦੀਆਂ ਜੇਬਾਂ ਤੇ ਡਾਕਾ ਵੀ ਪਵੇਗਾ। ਤਾਂ ਇਸ ਕਰਕੇ ਖਬਰ ਤੁਹਾਡੇ ਨਾਲ ਸਾਂਝੀ ਕੀਤੀ ਹੈ, ਮਕਾਨ ਬਣਾਉਣ ਵਾਲਿਆਂ ਨੂੰ ਝਟਕਾ ਜ਼ਰੂਰ ਲੱਗੇਗਾ। ਚਾਰ ਮਹੀਨੇ ਭੱਠੇ ਬੰਦ ਹੁੰਦੇ ਸੀ ਤੇ ਪਰ ਹੁਣ ਸੱਤ ਮਹੀਨੇ ਇੱਟਾਂ ਦੇ ਭੱਠੇ ਬੰਦ ਰਹਿਣ ਵਾਲੇ ਨੇ। ਤੁਹਾਡੇ ਲਈ ਇੱਕ ਖਾਸ ਖਬਰ ਹੈ, ਇਸ ਨੂੰ ਸ਼ੇਅਰ ਕਰਨਾ ਬਣਦਾ ਹੈ। ਲੋਕਾਂ ਤੱਕ ਖਬਰ ਨੂੰ ਜ਼ਰੂਰ ਪਹੁੰਚਾਓ ਤਾਂ ਕਿ ਜਾਣਕਾਰੀ ਲੋਕਾਂ ਤੱਕ ਪਹੁੰਚ ਸਕੇ ਕਿ ਕਿਸ ਤਰੀਕੇ ਦੇ ਨਾਲ ਹੁਣ ਭੱਠੇ ਵਾਲਿਆਂ ਲਈ ਐਸੋਸੀਏਸ਼ਨ ਵਾਲਿਆਂ ਨੇ ਕੀ ਕੁਝ ਵੱਡੇ ਫੈਸਲੇ ਲੈ ਲਏ ਨੇ।